ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਤੇ ਇਸ ਗੱਲ ਦਾ ਮਾਣ ਕਰਿਓ ਜਿੰਨੇ ਵੀ ਬੈਠੇ ਹੋ ਜੀ। ਸਾਡੀਆਂ ਦਸ ਪਾਤਸ਼ਾਹੀਆਂ ਹੋਈਆਂ ਨੇ, ਗਿਆਰ੍ਹਵੇਂ ਥਾਂ ਤੇ ਬੈਠੇ ਨੇ ਧੰਨ ਸ੍ਰੀ ਗੁਰੂ, ਬੋਲੋ ਜੀ, ਧੰਨ ਸ੍ਰੀ ਗੁਰੂ ਗਿਆਰ੍ਹਵੇਂ ਥਾਂ ਤੇ ਬੈਠੇ ਨੇ ਮਹਾਰਾਜ। ਸੁਣੋ, ਦਸਾਂ ਪਾਤਸ਼ਾਹੀਆਂ ਚੋਂ ਸਾਡੇ ਦੋ ਸਤਿਗੁਰੂ ਉਹ ਨੇ ਜਿਨ੍ਹਾਂ ਦਾ ਅਸੀਂ ਪ੍ਰਕਾਸ਼ ਦਿਹਾੜਾ ਤੇ ਮਨਾਉਂਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਪਰ ਸੁਣੋ, ਦੋ ਗੁਰਪੁਰਬ ਸਿੱਖਾਂ ਵਿੱਚ ਕਦੇ ਵੀ ਨਹੀਂ ਮਨਾਏ ਗਏ ਤੇ ਨਾ ਮਨਾਏ ਜਾਣਗੇ ਕਦੇ। ਉਹ ਕਿਹੜੇ ਨੇ ਭਲਾ? ਇੱਕ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਤੇ ਇੱਕ ਹੈ ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਪੁਰਬ। ਪਰ ਤੁਸੀਂ ਕਦੇ ਸੁਣਿਆ ਕਿਸੇ ਨੇ ਵੀ ਸ੍ਰੀ ਗੁਰੂ ਨਾਨਕ ਸਾਹਿਬ ਦਾ ਗੁਰਤਾ ਗੱਦੀ ਦਿਵਸ ਮਨਾਇਆ ਗਿਆ ਹੋਵੇ? ਸੁਣਿਆ ਜੀ ਕਦੇ ਵੀ ਅੱਜ ਗੁਰੂ ਨਾਨਕ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਸੀ? ਦੂਜੇ ਪਾਤਸ਼ਾਹ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੱਕ ਤੇ ਸੁਣਾਂਗੇ ਆਪਾਂ ਵੀ ਅੱਜ ਮਹਾਰਾਜ ਨੂੰ ਗੁਰਤਾ ਗੱਦੀ ਦਿਵਸ ਹੈ ਸਤਿਗੁਰਾਂ ਦਾ, ਪਰ ਗੁਰੂ ਨਾਨਕ ਸਾਹਿਬ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ। ਉਹਦਾ ਕਾਰਨ ਇਹ ਹੈ, ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਗੁਰੂ ਥਾਪਿਆ ਨਹੀਂ, ਸੱਚੇ ਪਾਤਸ਼ਾਹ ਧੁਰੋਂ ਗੁਰੂ ਬਣ ਕੇ ਆਏ ਸੀ। ਆਖੋ ਸਤਨਾਮ ਇੱਕ ਤਾਂ ਅਸੀਂ ਗੁਰੂ ਨਾਨਕ ਸਾਹਿਬ ਦਾ ਗੁਰਤਾ ਗੱਦੀ ਦਿਵਸ ਨਹੀਂ ਕਦੇ ਮਨਾਉਂਦੇ, ਤੇ ਦੂਜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਤੇ ਮਨਾਇਆ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾਂਦਾ ਹੈ, ਪਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜੋਤੀ ਜੋਤ ਦਿਵਸ ਕਦੇ ਵੀ ਨਹੀਂ ਮਨਾਉਂਦੇ ਤੇ ਨਾ ਆਉਣ ਵਾਲੇ ਸਮੇਂ 'ਚ ਮਨਾਵਾਂਗੇ।
ਸ਼੍ਰੀ ਵਾਹਿਗੁਰੂ।
ਕਾਰਨ ਕੀ ਹੈ? ਸਾਡੇ ਸੱਚੇ ਪਾਤਸ਼ਾਹ ਜੁਗੋ ਜੁਗ ਅਟੱਲ ਸੀ, ਅਟੱਲ ਨੇ ਤੇ ਅਟੱਲ ਹੀ ਰਹਿਣਗੇ। ਇਹ ਸ਼ਬਦ ਨੇ ਜੀ, ਸ਼ਬਦ ਨਹੀਂ ਕਿਤੇ ਜਾਂਦਾ ਆਉਂਦਾ ਹੁੰਦਾ। ਸਰੀਰ ਦਾ ਧਰਮ ਹੈ ਜੰਮਣਾ ਤੇ ਮਰਨਾ। ਸਰੀਰ ਜਿਹੜਾ ਜੰਮਿਆ ਉਹ ਜਿਹੜਾ ਪੈਦਾ ਹੋਇਆ ਖਤਮ ਜ਼ਰੂਰ ਹੋਏਗਾ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਜੋ ਪੈਦਾ ਹੋਇਆ ਉਹਨੇ ਖਤਮ ਜ਼ਰੂਰ ਹੋਣਾ ਹੈ। ਤੇ ਸ਼ਬਦ ਕਦੇ ਵੀ ਪੈਦਾ ਨਹੀਂ ਹੁੰਦਾ, ਸ਼ਬਦ ਪ੍ਰਗਟ ਹੁੰਦਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੁਗੋ ਜੁਗ ਅਟਲ ਨੇ। ਤੇ ਸੁਣੋ, ਦੁਨੀਆ ਦੇ ਵਿੱਚ ਧਾਰਮਿਕ ਗ੍ਰੰਥ ਬਹੁਤ ਨੇ, ਸਾਰੇ ਹੀ ਸਤਿਕਾਰਯੋਗ ਨੇ, ਮਾੜਾ ਕੋਈ ਨਹੀਂ, ਨਿੰਦਿਆ ਨਹੀਂ ਕਦੇ ਕਿਸੇ ਦੀ ਕਰਨੀ। ਪਰ ਇਸ ਗੱਲ ਦਾ ਅਸੀਂ ਸਿੱਖ ਮਾਣ ਕਰ ਸਕਦੇ ਹਾਂ, ਖਾਸ ਕਰਕੇ ਸਿੱਖ ਦੁਨੀਆ ਦੇ ਸਾਰੇ ਧਰਮ ਗ੍ਰੰਥਾਂ ਵਿੱਚੋਂ ਜੇ ਕਿਸੇ ਗ੍ਰੰਥ ਨੂੰ ਜਿਉਂਦੇ ਜਾਗਦੇ ਗੁਰੂ ਦੀ ਪਦਵੀ ਮਾਨਤਾ ਮਿਲੀ ਹੈ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਿਲੀ ਹੈ। ਸਾਡੇ ਦੇਸ਼ ਦੇ ਕਾਨੂੰਨ ਨੇ ਵੀ ਮੰਨਿਆ, ਉਹ ਗੱਲ ਵੱਖਰੀ ਹੈ ਵੀ ਅੱਜ ਥਾਂ ਥਾਂ ਤੇ ਬੇਅਦਬੀਆਂ ਹੁੰਦੀਆਂ ਨੇ, ਕਾਨੂੰਨ ਨੂੰ ਫਰਕ ਕੋਈ ਨਹੀਂ ਪੈਂਦਾ, ਪਰ ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਉਂਦੇ ਜਾਗਦੇ ਗੁਰੂ ਨੇ ਜੀ। ਸਿੱਖਾਂ ਦਾ ਜਾਗਦਾ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਤੇ ਸੁਣੋ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਇਹਨਾਂ ਦੋ ਪਾਤਸ਼ਾਹੀਆਂ ਦਾ ਦੇਣ, ਸਿੱਖਾਂ ਦੀ ਗੱਲ ਛੱਡੋ, ਸਿੱਖਾਂ ਦੀ ਗੱਲ ਕਰਾਂਗੇ ਤੇ ਬਹੁਤ ਛੋਟੇ ਜਿਹੇ ਦਾਇਰੇ ਵਿੱਚ ਵੱਧ ਜਾਵਾਂਗੇ ਆਪਾਂ। ਇਹਨਾਂ ਦੋ ਪਾਤਸ਼ਾਹੀਆਂ ਦਾ ਦੇਣ ਸਾਰੀ ਦੁਨੀਆ ਨਹੀਂ ਦੇ ਸਕਦੀ ਕਦੇ ਵੀ। ਜੇ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਲਿਖਵਾਉਂਦੇ, ਸਾਰੀ ਬਾਣੀ ਨਾ ਇਕੱਠੀ ਕਰਦੇ, ਤੇ ਜਿਹੜੀ ਸਾਡੇ ਕੋਲ ਸ਼ੁੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਜ ਹੈ ਨਾ, ਇਹਦੇ ਵਿੱਚ ਹੁਣ ਤੱਕ ਕਈ ਮਿਲਾਵਟਾਂ ਹੋ ਚੁੱਕੀਆਂ ਹੋਣੀਆਂ ਸਨ। ਇਤਿਹਾਸ ਵਿੱਚ ਵੀ ਹੋਈਆਂ ਨੇ, ਕੋਈ ਸ਼ੱਕ ਨਹੀਂ, ਪਰ ਇਸ ਗੱਲ ਦਾ ਮਾਣ ਸਿੱਖ ਕਰ ਸਕਦੇ ਨੇ ਵੀ ਜਿਹੋ ਜਿਹੀ ਬਾਣੀ ਗੁਰੂਆਂ ਦੇ ਸਮੇਂ ਸੀ, ਉਹੋ ਜਿਹੀ ਬਾਣੀ ਅੱਜ ਵੀ ਸਾਡੇ ਸਿੱਖਾਂ ਦੇ ਕੋਲ ਹੈਗੀ ਹੈ। ਇੱਕ ਤਾਂ ਗੁਰੂ ਅਰਜਨ ਸਾਹਿਬ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਔਰ ਦੂਜਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੋਂ ਬਲਿਹਾਰ ਜਾਇਓ, ਜਿਹੜੇ ਸਾਨੂੰ ਇਹੋ ਜਿਹੇ ਗੁਰੂ ਦੇ ਲੜ ਲਾ ਕੇ ਗਏ ਨੇ। ਜਦੋਂ ਅਸੀਂ ਨਹੀਂ ਸੀ ਇਹ ਉਦੋਂ ਵੀ ਸੀ, ਅਸੀਂ ਹਾਂ ਇਹ ਹੁਣ ਵੀ ਨੇ, ਜਦੋਂ ਅਸੀਂ ਨਹੀਂ ਹੋਵਾਂਗੇ ਸਾਡੇ ਸਤਿਗੁਰੂ ਉਦੋਂ ਵੀ ਹੋਣਗੇ ਜ਼ਰੂਰ। ਗੁਰੂ ਕਦੇ ਜੰਮਦਾ ਮਰਦਾ ਨਹੀਂ ਹੁੰਦਾ, ਜਿਹੜਾ ਜੰਮ ਜੰਮਦਾ ਜਾਂ ਮਰਦਾ ਉਹ ਗੁਰੂ ਨਹੀਂ ਹੋ ਸਕਦਾ। ਮੈਂ ਕੋਲੋਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਹੋਇਆ ਹੈ। ਮਹਾਰਾਜ ਕਹਿੰਦੇ ਨੇ, ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਹਿਆ ਸਮਾਏ।